ਨੈਸ਼ਨਲਿਸਟ ਜਸਟਿਸ ਪਾਰਟੀ ਲੋਕ ਸਭਾ ਹਲਕਾ ਫਿਰੋਜ਼ਪੁਰ 10 ਦੇ ਉਮੀਦਵਾਰ ਬਲਵੰਤ ਸਮੇਂ ਵਾਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਮੰਡੀ ਲੱਖੇਵਾਲੀ ਦੇ ਟਿੱਬੇ ਤੇ ਪਹੁੰਚੇ ਤੇ ਮਜ਼ਦੂਰਾਂ ਦੀਆਂ ਸੁਣੀਆਂ ਮੁਸ਼ਕਲਾਂ। ਮਜ਼ਦੂਰਾਂ ਨੇ ਕਿਹਾ ਕਿ ਸਾਨੂੰ ਪੰਜਾਬ ਸਰਕਾਰ ਵੱਲੋਂ ਆ ਰਹੀਆਂ ਸੁੱਖ ਸਹੂਲਤਾਂ ਸਹੀ ਢੰਗ ਨਾਲ ਨਹੀਂ ਮਿਲ ਰਹੀਆਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਸਮੇਂ ਬਲਵੰਤ ਸਮੇਂ ਵਾਲੀ ਨੇ ਭਰੋਸਾ ਦਿੱਤਾ ਕਿ ਮਜ਼ਦੂਰਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਲਦ ਹੀ ਹੱਲ ਕੀਤਾ ਜਾਏਗਾ। ਲੰਮੇ ਸਮੇਂ ਤੋਂ ਪੰਜਾਬ ਸਰਕਾਰ ਗਰੀਬ ਪਰਿਵਾਰਾਂ ਲਈ ਬੜੇ ਵਾਅਦੇ ਕੀਤੇ, ਪਰ ਕੋਈ ਪੂਰਾ ਨਹੀਂ ਕੀਤਾ, ਪਰ ਮਜ਼ਦੂਰਾਂ ਦੀਆਂ ਸੁੱਖ ਸਹੂਲਤਾਂ ਵਿੱਚ ਦਿਨ ਬਰ ਦਿਨ ਕਟੌਤੀ ਕੀਤੀ। ਬਲਵੰਤ ਸਮੇਵਾਲੀ ਨੇ ਕਿਹਾ ਕਿ ਜੇ ਪੰਜਾਬ ਸਰਕਾਰ ਮਜ਼ਦੂਰਾਂ ਦੀ ਐਦਾਂ ਹੀ ਸਕੀਮਾਂ 'ਚ ਕਟੌਤੀ ਕਰਦੀ ਤੇ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਵਿੱਢਿਆ ਜਾਊਗਾ। ਬਲਵੰਤ ਸਮੇਵਾਲ ਨੇ ਕਿਹਾ ਕਿ ਨੈਸ਼ਨਲਿਸਟ ਜਸਟਿਸ ਪਾਰਟੀ ਸਦਾ ਹੀ ਮਜ਼ਦੂਰਾਂ ਦੇ ਹੱਕਾਂ ਵਿੱਚ ਖਰਾ ਉਤਰਦੀ ਰਹੀ। ਇਸ ਸਮੇਂ ਵੱਡੀ ਗਿਣਤੀ ਵਿੱਚ ਮਜ਼ਦੂਰ ਨੈਸ਼ਨਲਿਸਟ ਜਸਟਿਸ ਪਾਰਟੀ ਵਿੱਚ ਹੋਏ ਸ਼ਾਮਲ।
ਚੱਲਾਂ।
ਮੈਂ ਬਲਵੰਤ ਸਮੇਂ ਵਾਲੀ ਲੋਕ ਸਭਾ ਹਲਕਾ ਫਿਰੋਜਪੁਰ ਉਮੀਦਵਾਰ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਮੈਂ ਮਲੋਟ ਹਲਕਾ ਦੇ ਪਿੰਡ ਲੱਖੇਵਾਲੀ ਟਿੱਬੇ ਤੇ ਪਹੁੰਚਿਆ। ਇੱਥੇ ਕਾਫੀ ਮਜ਼ਦੂਰਾਂ ਨੇ ਜਿਹੜੀਆਂ ਮੈਨੂੰ ਆਪਦੀਆਂ ਲੰਮੇ ਸਮੇਂ ਤੋਂ ਆ ਰਹੀਆਂ ਮੁਸ਼ਕਲਾਂ ਬਾਰੇ ਦੱਸਿਆ ਅਤੇ ਅਸੀਂ ਇੱਕ ਜਿਹੜੇ ਇੱਥੇ 25 ਮੈਂਬਰੀ ਕਮੇਟੀ ਦਾ ਅਸੀਂ ਗਠਨ ਵੀ ਕਰਨ ਜਾ ਰਹੇ ਹਾਂ, ਕਿਉਂਕਿ ਮਜ਼ਦੂਰ ਜਿਹੜੇ ਇਹਨਾਂ ਨੂੰ ਸਹੂਲਤਾਂ ਤੋਂ ਬੜੇ ਵਾਂਝੇ ਬੈਠੇ ਆ, ਕਿਉਂਕਿ ਕਈ ਵਾਰ ਇੱਥੇ ਪੋਲਿਟਿਕਸ ਵਾਲੇ ਲੀਡਰ ਵਗੈਰਾ ਬਹੁਤ ਆਏ ਆ, ਪਰ ਇਹਨਾਂ ਨੂੰ ਜਿਹੜੇ ਖਾਬ ਵਿਖਾ ਕੇ ਤੁਰ ਗਏ। ਮੇਰੀ ਤੇ ਮੇਰੇ ਪਾਰਟੀ ਵੱਲੋਂ ਮੈਂ ਇਹਨਾਂ ਨੂੰ ਇੱਕ ਭਰੋਸਾ ਦਿੱਤਾ ਕਿ ਇਲੈਕਸ਼ਨ ਤੋਂ ਬਾਅਦ ਜਿੰਨੇ ਤੁਹਾਡੇ ਪੈਂਡਿੰਗ ਕੀਤੇ ਕੰਮ ਮੈਂ ਜਲਦ ਹੱਲ ਕਰਕੇ ਦਊਂਗਾ। ਜੈ ਭੀਮ, ਜੈ ਭਾਰਤ।